barnala ਵਿੱਚ ਨਸ਼ਿਆਂ ਦੇ ਖਿਲਾਫ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ barnala ਪੁਲਸ ਵੱਲੋਂ ਇੱਕ ਸੈਮੀਨਾਰ ਕਰਵਾਇਆ ਗਿਆ। ਇਸ ਮੌਕੇ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਡੀਆਈਜੀ ਮਨਦੀਪ ਸਿੱਧੂ ਨੂੰ ਪੁਲਿਸ ਅਧਿਕਾਰੀਆਂ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਜੀ ਆਇਆਂ ਆਖਿਆ ਗਿਆ। ਇਸ ਸਮਾਗਮ ਵਿੱਚ ਪੰਜਾਬੀ ਫਿਲਮ ਇੰਡਸਟਰੀ ਦੇ ਪ੍ਰਸਿੱਧ ਅਦਾਕਾਰ ਸਰਦਾਰ ਸੋਹੀ ਅਤੇ ਰੁਪਿੰਦਰ ਰੂਪੀ ਵੀ ਉਚੇਚੇ ਤੌਰ ਤੇ ਸ਼ਾਮਿਲ ਹੋਏ। ਨਸ਼ਿਆਂ ਦੇ ਖਿਲਾਫ ਕਰਵਾਏ ਗਏ ਸਮਾਗਮ ਵਿੱਚ ਕਲਾਕਾਰਾਂ ਵੱਲੋਂ ਨਾਟਕਾਂ ਦੇ ਰਾਹੀਂ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਮੌਕੇ ਆਈਆਂ ਸ਼ਖਸੀਅਤਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਅਫਸਰਾਂ ਵੱਲੋਂ ਇਲਾਕੇ ਦੇ ਅਨੇਕ ਪੰਚਾਇਤਾਂ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਆਈਆਂ ਪੰਚਾਇਤਾਂ ਵੱਲੋਂ ਨਸ਼ਿਆਂ ਦੇ ਖਿਲਾਫ ਪੁਲਿਸ ਦਾ ਸਾਥ ਦੇਣ ਦਾ ਭਰੋਸਾ ਵੀ ਦਿੱਤਾ ਗਿਆ ਅਤੇ ਨਸ਼ਿਆਂ ਖਿਲਾਫ ਮਤੇ ਵੀ ਪੇਸ਼ ਕੀਤੇ ਗਏ। ਡੀਆਈਜੀ ਮਨਦੀਪ ਸਿੱਧੂ ਵੱਲੋਂ ਇਸ ਦੌਰਾਨ ਧਮਾਕੇਦਾਰ ਸਪੀਚ ਕੀਤੀ ਗਈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆਉਣੇ ਸ਼ੁਰੂ ਹੋ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਜੇਕਰ ਨਸ਼ੇ ਦਾ ਜੜ੍ਹੋਂ ਖਾਤਮਾ ਕਰਨਾ ਹੈ ਤਾਂ ਪਬਲਿਕ ਨੂੰ ਵੀ ਨਸ਼ਾ ਤਸਕਰਾਂ ਖਿਲਾਫ ਪੁਲਿਸ ਨੂੰ ਸੂਚਨਾ ਦੇਣੀ ਪਵੇਗੀ। ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਜੇਕਰ ਆਮ ਲੋਕ ਪੁਲਿਸ ਦਾ ਸਹਿਯੋਗ ਦੇਣ ਤਾਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕਦਾ ਹੈ। ਡੀਆਈਜੀ ਮਨਦੀਪ ਸਿੰਘ ਸਿੱਧੂ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਇਹ ਲਈ ਬੜਾ ਇਤਿਹਾਸਕ ਦਿਨ ਸੀ, ਜਿੱਥੇ
ਬਾਈ ਨਿਰਮਲ, ਥੋੜੀ ਨੀਚੇ ਕਰ ਲਓ ਪਲੀਜ਼ ਯਾਰ।
ਜਿੱਥੇ ਇੱਕ ਸੌ ਤੇਰਾਂ ਪੰਚਾਇਤਾਂ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕੰਪੇਨ ਚੱਲ ਰਹੀ ਹੈ, ਉਹਦੇ ਵਿੱਚ ਪੁਲਿਸ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਇਹ ਲੜਾਈ ਸਾਡੀ ਲੜਾਈ ਹੈ, ਅਸੀਂ ਪੁਲਿਸ ਦੇ ਨਾਲ ਮੋਢਾ ਹੀ ਮੋਢੇ ਨਾਲ ਮੋਢਾ ਲਾ ਕੇ ਨਹੀਂ ਲੜਾਂਗੇ, ਪੁਲਿਸ ਤੋਂ ਅੱਗੇ ਹੋ ਕੇ ਲੜਾਈ। ਅਸੀਂ ਇਹ ਪੰਚਾਇਤਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਕਿ ਅਸੀਂ ਫੈਸਲਾ ਕਰ ਲਿਆ ਹੁਣ ਕਿ ਅਸੀਂ ਆਪਦੇ ਬੱਚਿਆਂ ਨੂੰ ਨਸ਼ਈ ਕਿਸੇ ਨੂੰ ਕਹਿਣ ਨਹੀਂ ਦੇਣਾ ਤੇ ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਇਹ ਪੰਚਾਇਤਾਂ ਨੇ ਇਹ ਵਿਸ਼ਵਾਸ ਦਿਵਾਇਆ ਸਾਨੂੰ ਕਿ ਇਹ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਅਸੀਂ ਜਿਹੜੇ ਨਸ਼ਾ ਤੇ ਲੱਗ ਗਏ ਆ ਕੁਝ ਬੱਚੇ, ਉਹਨਾਂ ਨੂੰ ਵਾਪਸ ਲਿਆਵਾਂਗੇ, ਉਹਨੂੰ ਰੀਹੈਬਿਲਿਟੇਟ ਕਰਾਵਾਂਗੇ ਤੇ ਜਿਹੜਾ ਨਸ਼ਾ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਅੱਜ ਮੈਨੂੰ ਲੱਗਦਾ ਪੰਜਾਬ 'ਚ ਸਭ ਤੋਂ ਵੱਡੀ ਬਰਨਾਲੇ ਵਿੱਚੋਂ ਇੱਕ ਸੌ ਤੇਰਾਂ ਪੰਚਾਇਤਾਂ ਨੇ ਚੇਤਾਵਨੀ ਦੇ ਦਿੱਤੀ ਹੈ ਵੀ ਖਬਰਦਾਰ, ਹੁਣ ਲੋਕਾਂ ਨੇ ਫੈਸਲਾ ਕਰ ਲਿਆ, ਲੋਕਾਂ ਨੇ ਫੈਸਲਾ ਕਰ ਲਿਆ। ਇਹ ਕਿਤੇ ਪਹਿਲਾਂ ਇਸ ਗੱਲ ਦਾ ਪ੍ਰਭਾਵ ਲੈ ਕੇ ਸੀ ਵੀ ਇਹ ਪੁਲਿਸ ਦੀ ਲੜਾਈ ਹੈ, ਹੁਣ ਲੋਕਾਂ ਦੀ ਲੜਾਈ ਹੈ। ਜਦੋਂ ਕੋਈ ਵੀ ਕੰਪੇਨ ਲੋਕ ਲਹਿਰ ਦਾ ਰੂਪ ਅਖਤਿਆਰ ਕਰਦੀ ਹੈ, ਉਹ ਹਮੇਸ਼ਾ ਕਾਮਯਾਬ ਹੁੰਦੀ ਹੈ। ਇਹਦੇ ਲਈ ਮੈਂ ਸਪੈਸ਼ਲੀ ਜਿਹੜੀ barnala ਦੀ ਜਿਹੜੀ ਟੀਮ ਹੈ, ਜਿਹੜੀ ਐਸਐਸਪੀ ਸਰਫਰਾਜ਼ ਆਲਮ ਤੇ ਉਹਨਾਂ ਦੇ ਐਸਪੀ ਸਾਹਿਬਾਨ ਤੇ ਬਾਕੀ ਡੀਐਸਪੀ ਸਾਹਿਬਾਨ, ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਇੰਨਾ ਅੱਛਾ ਉਪਰਾਲਾ ਕੀਤਾ। ਤੇ ਇਹ ਉਮੀਦ ਵੀ ਕਰਦਾ ਕਿ ਇਹ ਕੰਪੇਨ ਇਹ ਇੱਕ ਦਿਨ ਦੀ ਕੰਪੇਨ ਨਹੀਂ, ਜਦ ਤੱਕ ਅਸੀਂ ਜੋ ਸਾਨੂੰ ਪੰਜਾਬੀਆਂ ਨੂੰ ਬਦਨਾਮ ਕਰਨ ਲਈ ਇੱਕ ਇਹ ਕਰਕੇ ਵੀ ਇਹ ਪ੍ਰੋਜੈਕਟ ਕਰ ਰਹੇ ਆ ਜਿਹੜੇ ਲੋਕ, ਕਿ ਜਦ ਕਿ ਇੱਕਾ ਦੁੱਕਾ ਕਿਸੇ ਪਿੰਡ ਦੇ ਵਿੱਚ ਹੈ ਜਿਹੜੇ ਨਸ਼ਈ ਹੈ, ਤੇ ਜਿਹੜੇ ਲੋਕ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਸ਼ਾਇਦ ਸਾਰਾ ਪੰਜਾਬੀ ਨਸ਼ਈ ਹੈ, ਉਹ ਜਿਹੜਾ ਸ- ਅਸੀਂ ਹੈ ਧੋਣਾ, ਉਹ ਧੋਣਾ। ਇਸ ਕਰਕੇ ਮੈਨੂੰ ਉਮੀਦ ਹੈ ਵੀ ਅੱਛੇ ਰਿਜ਼ਲਟ ਇਹਦੇ ਆਉਣਗੇ।
ਸਰ, ਪਟਿਆਲਾ ਰੇਂਜ ਦੇ ਵਿੱਚ ਸਰ ਹੁਣ ਤੱਕ ਸਰ ਕਿੰਨੇ ਨਸ਼ੇੜੀ ਫੜੇ ਜਾ ਚੁੱਕੇ ਨੇ? ਕਿੰਨਾ ਨਸ਼ਾ ਸਰ ਬਰਾਮਦ ਹੋਇਆ ਰੇਂਜ ਦੇ ਵਿੱਚ?
ਨਹੀਂ, ਇਹ- ਇਹਦੇ ਇਹਦੇ ਐਗਜ਼ੈਕਟ ਡਾਟਾ ਨਹੀਂ, ਪਰ ਪਾਲਿਸੀ ਜਿਹੜੀ ਆ ਉਹਦੇ ਚ ਕੀ ਹੈ, ਨੰਬਰ ਇੱਕ, ਜਿਹੜੇ ਜਿਹੜੇ ਨਸ਼ਈ ਆ, ਨਸ਼ਈਆਂ ਨੂੰ ਰੀਹੈਬਿਲਿਟੇਟ ਜਿਹੜੇ ਕਿ ਹੈਲਥ ਅਥਾਰਟੀ ਦੇ ਨਾਲ ਮਿਲ ਕੇ ਜਿੱਥੇ ਫੈਸਿਲਿਟੀ ਹੈ ਵੀ ਉੱਥੇ ਪਹੁੰਚਾਇਆ ਜਾਵੇ, ਪਿੰਡਾਂ ਦੇ ਸਹਿਯੋਗ ਨਾਲ ਪਹੁੰਚਾਇਆ ਜਾਵੇ। ਜਿਹੜੇ ਨਸ਼ੇ ਦੇ ਤਸਕਰ ਹੈ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਅ, ਬੰਦ ਕੀਤਾ ਜਾਵੇ। ਜਿਹੜੀ ਪਾਪ ਦੀ ਤੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਜਿਹੜੀ, ਤੇ ਉਹ ਉਹਨਾਂ ਨੇ ਸੋਚਿਆ ਵੀ ਜਿਹੜੀ ਉਹਨਾਂ ਦੀ ਜਿਹੜੀ ਹੈ ਮਾੜੀ ਕਮਾਈ ਹੈ, ਉਹ ਜਿਹੜੀ ਹੈ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣ, ਜਿਹੜੀਆਂ ਪਟਿਆਲਾ, barnala, ਸੰਗਰੂਰ, ਮਲੇਰਕੋਟਲਾ ਸਾਰੇ 'ਚ ਵੱਡੇ ਲੈਵਲ ਤੇ ਕਰੋੜਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜ਼ਬਤ ਕਰਾਈਆਂ। ਫਿਰ ਇਹਦੇ 'ਚ ਅੱਗੇ ਪ੍ਰੋਵੀਜ਼ਨ ਆ ਪਿੱਟ ਐਨਡੀਪੀਐਸ, ਜਿਹੜਾ ਕਿ ਉਹਨਾਂ ਨੂੰ ਜਿਹੜਾ ਤੁਸੀਂ ਹੁਣ ਦੇਖਿਆ ਜਾਏ ਰੀਸੈਂਟ ਹੀ ਇੱਕ ਜਿਹੜਾ ਆਪਣਾ ਜਿਹੜਾ ਸਮਗਲਰ ਹੈ ਜਿਹੜਾ ਉਹਦੇ ਵਿੱਚੋਂ ਉਹਨੂੰ ਅਸਾਮ ਜੇਲ੍ਹ ਦੇ ਵਿੱਚ ਟਰਾਂਸਫਰ ਹੋਇਆ। ਜਿਹੜੇ ਡਰੱਗ ਵੇਚਣ ਤੋਂ ਫਿਰ ਬਾਜ ਨਹੀਂ ਆਉਂਦੇ, ਤੇ ਉਹਨਾਂ ਨੂੰ ਵੀ ਇਸ ਗੱਲ ਦਾ ਸਮਝਣਾ ਚਾਹੀਦਾ ਹੈ, ਪਾਪ ਦੀ ਕੀਤੀ ਕਮਾਈ, ਲੋਕਾਂ ਦੀਆਂ ਲਾਸ਼ਾਂ ਤੇ ਕੀਤੀ, ਲੋਕਾਂ ਨੂੰ ਭੰਗੀ ਪੋਸਤੀ ਬਣਾ ਕੇ, ਲੋਕਾਂ ਨੂੰ ਕਿਰਾਏ ਪਾ ਕੇ, ਧੀਆਂ ਦੇ ਜਿਹੜੇ ਆ ਉਹ ਸੁਹਾਗ ਉਜਾੜ ਕੇ ਕੋਈ ਬੰਦਾ ਖੁਸ਼ ਅਹ ਖੁਸ਼ ਨਹੀਂ ਰਹਿ ਸਕਦਾ, ਸੁਖੀ ਨਹੀਂ ਰਹਿ ਸਕਦਾ। ਤੇ ਇਹ ਕਮਾਈਆਂ ਦਾ ਕੀ ਫਾਇਦਾ ਹੋਇਆ ਜਿਹੜੀਆਂ ਉਹ ਕਮਾਈਆਂ ਤੁਹਾਡੀਆਂ ਢਹਿ ਢੇਰੀ ਹੋ ਰਹੀਆਂ ਤੇ ਜਿਹੜੀਆਂ ਕਮਾਈਆਂ ਦੇ ਕਾਰਨ ਤੁਹਾਡੀਆਂ ਪ੍ਰਾਪਰਟੀਆਂ ਜ਼ਬਤ ਹੋ ਰਹੀਆਂ। ਇਸ ਕਰਕੇ ਮੈਨੂੰ ਲੱਗਦਾ, ਪਰ ਫਿਰ ਲਾਸਟ ਦੇ ਵਿੱਚ ਕੰਪੇਨ ਕੱਲੀ ਜੇ ਕੋਈ ਸੋਚ ਰਹੇ ਹੋ ਵੀ ਪੁਲਿਸ ਦੇ ਹੱਥ ਹੈ, ਫਿਰ ਇਹ ਕੰਪੇਨ ਕਾਮਯਾਬ ਨਹੀਂ ਹੋਣੀ। ਜਦੋਂ ਲੋਕਾਂ ਨੇ ਕਿਹਾ ਵੀ ਇਹ ਸਾਡੀ ਕੰਪੇਨ ਹੈ, ਪੁਲਿਸ ਸਾਡੀ ਸਾਥੀ ਹੈ ਇਸ ਕੰਪੇਨ ਦੇ ਵਿੱਚ।